ਕੁੱਤੇ ਨੂੰ ਲਗਭਗ ਕਿਲੋ ਮੀਟ ਪਾਇਆ ਉਹਨਾਂ ਨੇ। ਮੀਟ ਦੇ ਵਿੱਚ ਜ਼ਹਿਰੀਲੀ ਚੀਜ਼ ਤੀ ਜਾਂ ਕੋਈ ਨਸ਼ੇ ਵਾਂਗੂ ਨੀਂਦ ਵਾਲੀ ਚੀਜ਼ ਤੀ। ਕੁੱਤਾ ਵੀ ਸਵੇਰ ਦਾ ਪਾਣੀ ਚੋਂ ਨਹੀਂ ਨਿਕਲ ਰਿਹਾ। ਅੱਗੇ ਆ ਦੇਖੋ, ਕੈਮਰੇ ਵਿੱਚ ਵੀ ਆਏ ਨੇ, ਕੈਮਰੇ 'ਚ ਵੀ ਆਏ ਨੇ ਖੋਲ੍ਹਦੇ, ਪਰ ਕੈਮਰਾ ਇੰਨਾ ਸਾਫ਼ ਨਹੀਂ ਸੀ। ਲਵੇ ਬਜ਼ੁਰਗ ਪਿਆ ਸੀ, ਬਜ਼ੁਰਗ ਦੇ ਸਿਰਹਾਣੇ ਵੀ ਖੜੇ ਰਹੇ ਡਾਂਗ ਲੈ ਕੇ ਵੀ ਜੇ ਉੱਠੂਗਾ। ਤੇ ਇੱਥੇ ਕੁੱਤਾ, ਇੱਥੇ ਪਿਆ ਸੀ ਬਾਈ ਕੁੱਤਾ ਹੈ। ਠੀਕ ਆ, ਇੱਥੇ ਕੁੱਤਾ ਸੀ। ਮੀਟ ਕਿੱਥੇ ਸੀਗਾ?
ਮੀਟ ਵਿੱਚ ਹੀ ਪਿਆ, ਨਿਸ਼ਾਨ ਵੀ ਪਏ ਨੇ ਜੀ ਮੀਟ ਦੇ ਵਿੱਚ।
ਅੱਛਾ, ਮੀਟ ਦੇ ਨਿਸ਼ਾਨ ਵੀ ਪਏ ਨੇ। ਕੈ ਕੁ ਵਜੇ ਚੱਕਿਆ ਤੁਸੀਂ ਮੀਟ ਸਵੇਰੇ?
ਮੀਟ ਸਵੇਰੇ ਚੱਕਿਆ ਜੀ 6 ਵਜੇ।
6 ਵਜੇ। ਤੇ ਫਿਰ ਕੁੱਤਾ ਕਿਵੇਂ ਦੇਖਿਆ, ਬੇਹੋਸ਼ੀ 'ਚ ਸੀ?
ਹਾਂ, ਹੁਣ ਵੀ ਤਕਰੀਬਨ ਕੋਈ ਕੁੱਤਾ ਤਾਂ ਡਿੱਗੀ ਹੀ ਜਾਂਦਾ ਜੀ, ਕਦੇ ਸੌਂ ਚ ਬਹਿ ਜਾਂਦਾ, ਕਦੇ ਮਤਲਬ ਵੀ ਧੁੱਪੀ ਜਾ ਕੇ ਬਹਿ ਜਾਂਦਾ, ਰੇਤੇ 'ਚ ਲਿਟੀ ਜਾਂਦਾ, ਕਦੇ ਪਾਣੀ 'ਚ ਵੜ ਜਾਂਦਾ ਹੈ।
ਇਸ ਵਕਤ ਖੜੇ ਹਾਂ ਜਖੇਪਲ ਪਿੰਡ ਦੇ ਵਿੱਚ। ਤੁਸੀਂ ਹਿਸਾਬ ਲਾ ਲਓ ਵੀ ਦੋ ਪਿੰਡਾਂ 'ਚ ਅੱਜ 8 ਟਾਇਰ ਲੈ ਗਏ ਭੂੰਗ ਵਾਲੀ ਤੂੜੀ। ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਵੱਡੀ ਘਟਨਾ ਨੂੰ ਅੰਜਾਮ ਦੇ ਗਏ ਚੋਰ। ਬਿਲਕੁਲ ਗੇਟ ਦੇ ਸਾਹਮਣੇ ਇੱਕ ਸੜਕ ਦੇ ਫਿਰਨੀ ਤੇ ਦੋ ਟਰਾਲੀਆਂ, ਇੱਕ ਬੀਰ ਕਲਾਂ, ਇੱਕ ਜਖੇਪਲ ਪਿੰਡ। ਦੋ ਟਰਾਲੀਆਂ ਦੇ 8 ਟਾਇਰ ਲਗਭਗ 2.5 ਲੱਖ ਰੁਪਏ ਦੇ ਬਣਦੇ ਨੇ, ਸਣੇ ਰਿੰਬ। ਇਹ ਲੈ ਗਏ ਲਾਹ ਕੇ ਚੋਰ। ਪਹਿਲਾਂ ਵੀ ਜਖੇਪਲ ਤੋਂ ਲਗਭਗ 7-8 ਟਾਇਰ ਲਾਹ ਕੇ ਲੈ ਗਏ ਸੀਗੇ। ਆਹ ਤਸਵੀਰਾਂ ਦੇਖ ਲਓ, ਨਵੇਂ ਟਾਇਰ ਹੁੰਦੇ ਨੇ ਇਹਨਾਂ ਦੇ ਬਿਲਕੁਲ। ਆਹ ਸਾਹਮਣੇ ਤਸਵੀਰਾਂ ਦੇਖ ਲਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ ਅੱਗੇ ਤੋਂ ਅੱਗੇ। ਆਹ ਦੇਖੋ, ਕੈਮਰੇ ਵਿੱਚ ਵੀ ਆਏ ਨੇ, ਕੈਮਰੇ 'ਚ ਵੀ ਆਏ ਨੇ ਖੋਲ੍ਹਦੇ, ਪਰ ਕੈਮਰਾ ਇੰਨਾ ਸਾਫ਼ ਨਹੀਂ ਸੀ। ਲਵੇ ਬਜ਼ੁਰਗ ਪਿਆ ਸੀ, ਬਜ਼ੁਰਗ ਦੇ ਸਿਰਹਾਣੇ ਵੀ ਖੜੇ ਰਹੇ ਡਾਂਗ ਲੈ ਕੇ ਵੀ ਜੇ ਉੱਠੂਗਾ ਤਾਂ ਕਾਰਵਾਈ ਵੀ ਕਰ ਸਕਦੇ ਸੀਗੇ। ਇੱਥੇ ਤਾਂ ਜਮੀ ਕਮਾਲ ਹੋ ਗਈ। ਕੁੱਤਾ ਟਰਾਲੀ ਦੇ ਉੱਪਰ ਜਿਵੇਂ ਭੂੰਗ ਵਿਛਿਆ ਹੁੰਦਾ, ਬਹਿ ਕੇ ਜਾਂਦੇ ਹੁੰਦੇ ਨੇ ਤੂੜੀ ਵਾਲੇ ਬਾਈ, ਉੱਤੇ ਕੁੱਤਾ ਬਿਠਾਇਆ ਹੋਇਆ ਸੀ, ਰੋਜ਼ ਬਹਿੰਦਾ ਸੀ। ਕੁੱਤੇ ਨੂੰ ਲਗਭਗ ਕਿਲੋ ਮੀਟ ਪਾਇਆ ਉਹਨਾਂ ਨੇ। ਮੀਟ ਦੇ ਵਿੱਚ ਜ਼ਹਿਰੀਲੀ ਚੀਜ਼ ਤੀ ਜਾਂ ਕੋਈ ਨਸ਼ੇ ਵਾਂਗੂ ਨੀਂਦ ਵਾਲੀ ਚੀਜ਼ ਤੀ। ਕੁੱਤਾ ਵੀ ਸਵੇਰ ਦਾ ਪਾਣੀ ਚੋਂ ਨਹੀਂ ਨਿਕਲ ਰਿਹਾ, ਨਾਲ ਚੋਆ ਜਾਂਦਾ, ਚੋਏ ਦੇ ਵਿੱਚੇ ਬੈਠਾ ਪਾਣੀ 'ਚ। ਆਹ ਮਕਾਨ ਹੈ ਜੀ, ਦੇਖ ਸਕਦੇ ਹੋ ਦੋਸਤੋ, ਆਹ ਲਾਈਟ ਲੱਗੀ ਹੋਈ ਹੈ ਉੱਪਰ, ਫੁੱਲ ਚਾਨਣ ਹੁੰਦਾ ਉਹਦਾ, ਆਪਾਂ ਨੂੰ ਪਤਾ ਹੈ ਚਾਈਨਾ ਮੇਡ ਲਾਈਟ ਜਿੰਨਾ ਕਹਿ ਦੋ ਉਨੀ ਚਾਨਣ ਹੁੰਦਾ ਹੈ। ਤੇ ਇੱਥੇ ਕੁੱਤਾ, ਇੱਥੇ ਪਿਆ ਸੀ ਬਾਈ ਕੁੱਤਾ ਹੈ। ਠੀਕ ਆ, ਇੱਥੇ ਕੁੱਤਾ ਸੀ। ਦੋਸਤੋ, ਦੇਖ ਸਕਦੇ ਹੋ ਚਾਰੇ ਟਾਇਰ ਬਾਈਆਂ ਦੇ ਲਾਹ ਕੇ ਲੈ ਗਏ। ਕਿਹੜੇ ਟਾਇਰ ਤੇ ਇਹ?
ਇਹ MRF ਦੇ ਰੇਡੀਅਲ ਟਾਇਰ ਸੀਗੇ ਜੀ।
ਠੀਕ ਹੈ, ਕਿੰਨੇ ਟਾਈਮ ਦੇ ਪਹਿਲਾਂ ਲਵਾਏ ਸੀ?
ਇਹਨਾਂ ਨੂੰ ਤਕਰੀਬਨ ਹੋ ਗਏ ਜੀ 15-20 ਕੁ ਦਿਨ ਹੋ ਗਏ ਲਵਾਇਆ ਨੂੰ।
ਕਿੰਨੇ ਕੁ ਦਾ ਨੁਕਸਾਨ ਹੈ ਫਿਰ?
ਇਹ ਨੁਕਸਾਨ ਹੈਗਾ ਜੀ ਸਾਡਾ 1.25 ਲੱਖ ਦਾ ਨੁਕਸਾਨ ਹੈਗਾ।
1.25 ਲੱਖ ਦਾ?
ਹਾਂ।
ਪਹਿਲਾਂ ਵੀ ਤੁਹਾਡੇ ਲੈ ਗਏ ਤੇ 8-10 ਟਾਇਰ?
ਹਾਂ, 10 ਕੁ ਟਾਇਰ, 8 ਟਾਇਰ ਪਹਿਲਾਂ ਲੈ ਗਏ ਤੀ ਜੀ।
ਕੋਈ ਪਤਾ ਲੱਗਿਆ ਉਹਨਾਂ ਦਾ?
ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ। ਪ੍ਰਸ਼ਾਸਨ ਨੂੰ ਸਾਡੀ ਤਾਂ ਇਹੀ ਬੇਨਤੀ ਹੈ ਜੀ, ਬਸ ਮਾੜਾ ਮੋਟਾ ਗੌਰ ਕਰਨ ਵੀ ਆ ਕੋਈ ਜਾਨੀ ਮਾਨੀ ਨੁਕਸਾਨ ਤੋਂ ਇਹ ਬਚਾ ਰਹੇਗਾ, ਕੋਈ ਉੱਠਿਆ ਨਹੀਂ ਹੈਗਾ, ਬਾਹਰ ਨਹੀਂ ਆਇਆ।
ਇੱਕ ਬੀਰ ਪਿੰਡ ਤੋਂ ਕਹਿੰਦੇ ਨੇ।
ਹਾਂ, ਬੀਰ ਤੋਂ ਵੀ।
ਉੱਥੇ ਕਹਿੰਦੇ ਕੋਈ ਬੰਦੇ ਉੱਪਰ ਵੀ ਖੜੇ ਸੀ।
ਵੀ ਬੰਦਾ ਮਤਲਬ ਵੀ ਮੰਜੇ ਤੇ ਬੰਦਾ ਪਿਆ ਸੀਗਾ ਜੀ ਉਹ।
ਹਾਂ।
ਤੇ ਉਹਦੇ ਸਿਰਹਾਣੇ ਬੰਦਾ ਉਹ ਕੋਈ ਹਥਿਆਰ ਲਈ ਖੜਿਆ ਸੀ, ਮਤਲਬ ਵੀ ਜੇ ਉੱਠੂਗਾ ਇਹ ਤਾਂ ਉਹਦੇ ਅਸੀਂ ਸਿਰ 'ਚ ਮਾਰਾਂਗੇ, ਵੀ ਉੱਥੇ ਹੀ ਦਾ ਉਹ ਕਰ ਦਾਂਗੇ।
ਜਿਹੜੇ ਆਪਣਾ ਟਾਇਰ ਲਾ ਰਹੇ ਸੀਗੇ?
ਹਾਂ, ਇਹ ਟਾਇਰ ਲਾ ਰਹੇ ਸੀ। ਹਾਂ। ਵੀ ਉਹਨਾਂ ਨੂੰ ਕੋਈ ਉਹ ਨਾ ਕਰੇ, ਵੀ ਪਰੇਸ਼ਾਨ ਨਾ ਕਰੇ ਜਾਂ ਹੋਰ ਨਾ ਕਿਸੇ ਨੂੰ ਜਗਾ ਲੇ ਉਹ।
ਠੀਕ ਹੈ।
ਉੱਠ ਕੇ ਤਾਂ ਉਹਦੇ ਸਿਰਹਾਣੇ ਖੜਿਆ ਸੀ ਬੰਦਾ, ਮੰਨ ਲਾ ਵੀ ਉਹਦੇ ਵੀ ਜਦੋਂ ਉੱਠਣ ਲੱਗੇ ਤੇ ਮਾਰਾਂਗੇ।
ਠੀਕ ਹੈ, ਦੇਖ ਸਕਦੇ ਹੋ ਦੋਸਤੋ, ਆਹ ਦੋ ਟਾਇਰ ਇਧਰੋਂ ਜੋੜਾ। ਤੁਹਾਨੂੰ ਕੁਰਕੁਰੇ ਵੀ ਦਿਖਾਉਣੇ ਆ, ਦਿਖਾਲੇ ਦਾਲੇ। ਆ ਦੇਖੋ, ਆ ਕੁਰਕੁਰੇ ਖਾ ਕੇ ਗਏ ਨੇ, ਆਹ ਪਏ ਨੇ ਪੈਕਟ, ਆਹ ਪਏ ਨੇ, ਕੁਛ ਰੋਡ ਅੱਡ ਕੇ ਇੱਧਰ ਉੱਧਰ ਖਿੰਡੇ ਪਏ ਨੇ, ਆਹ ਪਏ ਨੇ, ਇੱਥੇ ਪਏ ਨੇ। ਲਾਈਟ 'ਚ ਪੂਰੇ ਚਾਨਣ 'ਚ ਪੂਰੀ ਲਾਈਟ ਲੱਗੀ ਹੋਈ ਹੈ, ਕਹਿੰਦੇ ਦਿਨ ਚਾੜ ਕੇ ਰੱਖਦੇ ਆ। ਦੇਖ ਸਕਦੇ ਹੋ ਜੀ, ਇਧਰੋਂ ਲੈ ਗਏ ਚਾਰੇ ਟਾਇਰ ਰਿੰਮਾਂ ਸਮੇਤ, 1.25 ਲੱਖ ਰੁਪਏ ਦਾ ਨੁਕਸਾਨ ਕਰ ਗਏ। ਆ ਨਾਲ ਚੋ ਹੈ, ਦੇਖ ਸਕਦੇ ਹੋ। ਇੱਥੇ ਕੁੱਤਾ ਬੈਠਾ ਸੀ, ਉੱਪਰ ਬੈਠਾ। ਜਦੋਂ ਸਵੇਰੇ ਦੇਖਿਆ ਇਹਨਾਂ ਨੇ, ਕੁੱਤਾ ਬੇਹੋਸ਼ੀ ਦੀ ਹਾਲਤ ਸੀ ਤੇ ਮੀਟ ਪਿਆ ਸੀ ਕੁੱਤੇ ਮੂਹਰੇ। ਇਹਨਾਂ ਨੇ ਸੁੱਟਤਾ ਚੱਕ ਕੇ, ਜੇ ਹੁੰਦਾ ਤਾਂ ਤੁਹਾਨੂੰ ਦਿਖਾ ਵੀ ਦਿੰਦੇ ਸਾਰਾ। ਦੇਖ ਸਕਦੇ ਹੋ ਜੀ, ਨਾਲ ਚੋਆ ਸੀਗਾ ਤੇ ਇੱਧਰ ਚਲੋ ਹੁਣ ਇਹਨਾਂ ਹੁਣ ਕਿੱਥੇ ਦੇਖੋ ਖੰਡਿਆ ਤਾਂ ਪਰਾਂ ਚੋਏ 'ਚ ਡੇਗਤਾ ਵੀ ਕੋਈ ਹੋਰ ਕੁੱਤਾ ਬਿੱਲਾ ਨਾ ਖਾ ਲੇ। ਤੇ ਦੇਖ ਸਕਦੇ ਹੋ ਵੀ ਤਸਵੀਰਾਂ, ਟਾਇਰ ਕਿਵੇਂ ਚੋਰਾਂ ਨੇ ਸਰੇਆਮ ਘਰ ਦੇ ਅੱਗੇ ਫੜ ਕੇ ਟਾਇਰ ਲਾ ਕੇ ਲੈ ਗਏ। ਸਾਹਮਣੇ ਕੁੱਤਾ ਤੇ ਕੋਈ ਦਵਾਈ ਪਾਈ ਹੈ ਜਾਂ ਰੇਲੀ ਪਾਈ ਹੈ, ਕੀ ਪਾਇਆ ਹੈ? ਪਰ ਕੁੱਤਾ ਜੇ ਕਹਿ ਦਈਏ ਚੋਏ ਚੋਂ ਪਾਣੀ ਚੋਂ ਨਹੀਂ ਨਿਕਲ ਰਿਹਾ ਸਵੇਰ ਦਾ। ਗਰਮੀ ਇੰਨੀ ਵੱਧ ਗਈ, ਜਿੰਨ ਕਿ ਹੀਟ ਇੰਨੀ ਹੋ ਗਈ। ਹੁਣ ਪਤਾ ਨਹੀਂ ਕੀ ਸੀਗਾ ਮੀਟ ਦੇ ਵਿੱਚ। ਆ ਸਾਹਮਣੇ ਘਰ ਹੈ, ਲਾਈਟ ਵੱਡੀ ਲੱਗੀ ਹੋਈ ਹੈ, ਆਹ ਟਰਾਲੀ ਖੜੀ ਹੈ ਮੂਰੇ। ਤੇ ਇੱਕ ਕਹਿੰਦੇ ਬਾਈ ਖੜਕਾ ਹੋਇਆ ਸੀ, ਕੋਈ ਖੜਕਾ ਵੀ ਹੋਇਆ ਸੀ ਕੋਈ ਕਹਿੰਦੇ ਸੀ।
ਉਧਰ ਦੀ ਮੁੰਡਾ ਜੀ ਪਰਾਂ।
ਅੱਛਾ।
2:30 ਵਜੇ ਖੜਕਾ ਹੋਇਆਗਾ।
ਅੱਛਾ।
2:30 ਵਜੇ।
2:30 ਵਜੇ?
ਹਾਂ, ਉਹ ਕਹਿੰਦਾ ਵੀ ਮੈਂ ਜਾ ਨਹੀਂ ਉੱਠਿਆ, ਵੀ ਕੀ ਪਤਾ ਹੁੰਦਾ ਕੌਣ ਹੋਊਗਾ।
ਹੂੰ, ਖੜਕਾ ਜਾਨੀ ਕਿ ਹੋਇਆ ਹੈ।
ਹਾਂ ਹਾਂ, ਖੜਕਾ ਹੋਇਆ।
ਬਾਕੀ ਉਹ ਹੰਪ ਪੈਂਦੇ ਨੇ ਜਿਹਨੂੰ ਐ ਹੋਗਾ ਵੀ ਕਿਤੇ ਹੰਪਾ ਵੀ ਹੰਪ ਤੋਂ ਚੀਜ਼ ਟੱਪਦੀ ਹੈਗੀ।
ਹੂੰ, ਉਦੋਂ ਵੀ ਖੜਕ ਜਾਂਦੀ ਹੈ, ਕੋਈ ਡਾਲਾ ਵਗੈਰਾ ਖੜਕ।
ਕੋਈ।